ਚਾਰ ਕੁੜੀਆਂ ਦੇ ਇੱਕ ਪਿਓ ਨੂੰ ਕੀ ਫੀਲ ਹੁੰਦਾ, ਉਹ ਮਤਲਬ ਪਰਦੇ ਤੇ ਦੇਖਿਆ, ਕਮਾਲ ਬਾ ਕਮਾਲ।
ਕੀ ਖਾਸ ਲੱਗਾ ਬੀਜੀ ਤੁਹਾਨੂੰ?
ਦੇਖਣ ਲਈ ਵੀ ਕੋਈ ਸਿੱਖਣ ਵਾਲੀ ਚੀਜ਼ ਆ ਉਹਦੇ ਵਿੱਚ ਵੀ ਕਿਸ ਤਰ੍ਹਾਂ ਕੁੜੀਆਂ ਦੇ ਨਾਲ ਹੁੰਦਾ ਤੇ ਕਿਵੇਂ ਲੋਕ ਤਰੱਕੀਆਂ ਕਰਾਉਂਦੇ ਤੁਹਾਡੇ ਵਰਗੇ।
ਬਹੁਤ ਘੈਂਟ ਮੂਵੀ ਹੈ ਜੀ, ਫੈਮਿਲੀ ਨਾਲ ਦੇਖਣ ਵਾਲੀ ਹੈ, ਜ਼ਰੂਰ ਦੇਖਣ ਆਉਣਾ ਚਾਹੀਦਾ ਸਾਰਿਆਂ ਨੂੰ।
ਬਹੁਤ ਵਧੀਆ ਕਨਸੈਪਟ ਹੈ, ਬਹੁਤ ਹੀ ਵਧੀਆ ਮੂਵੀ ਹੈ।
ਕੁਝ ਸੀਨ ਇਦਾਂ ਦੇ ਹੈ ਕਿ ਆਪਾਂ ਨੂੰ ਐਂ ਲੱਗਦਾ ਹੈ ਕਿ ਆਪਣੇ ਨਾਲ ਹੀ ਹੋ ਰਿਹਾ ਸਭ ਕੁਝ।
ਬਹੁਤ ਸੋਹਣੀ ਫਿਲਮ ਹੈ।
ਬਹੁਤ ਵਧੀਆ ਘੈਂਟ ਮੂਵੀ ਹੈ।
ਖਾਸ ਕੁਝ ਸਪੈਸ਼ਲ ਬਾਕੀ ਫਿਲਮਾਂ ਨਾਲੋਂ?
Good message, it's giving a good message to the society and all.
ਕਿਵੇਂ ਲੱਗੀ ਭਾਜੀ?
ਬਹੁਤ ਘੈਂਟ ਮੂਵੀ ਹੈ ਜੀ, ਫੈਮਿਲੀ ਨਾਲ ਦੇਖਣ ਵਾਲੀ ਹੈ, ਜ਼ਰੂਰ ਦੇਖਣ ਆਉਣਾ ਚਾਹੀਦਾ ਸਾਰਿਆਂ ਨੂੰ।
ਕਿੰਨੇ ਨੰਬਰ ਦੇ ਰਹੇ ਹੋ ਦਸਾਂ ਚੋਂ?
5, 10 ਚੋਂ 10 ਪੂਰੇ।
10 ਚੋਂ 10 ਭਾਜੀ, ਬਹੁਤ ਸੋਹਣੀ ਮੂਵੀ ਹੈ।
ਸਭ ਤੋਂ ਸਪੈਸ਼ਲ ਕੀ ਲੱਗਾ?
ਭਾਈ, ਜਿਹੜੀ ਇਸਮੇਂ ਥੋਟ ਦਿੱਤੀ ਨਾ ਕਿ ਆਪਾਂ ਨੂੰ ਸਮਾਜ ਨੂੰ ਨਹੀਂ ਦੇਖਣਾ ਚਾਹੀਦਾ ਕਿ ਸਮਾਜ ਸਾਡੇ ਵਾਸਤੇ ਕੀ ਕਹੂਗਾ, ਕਿਉਂਕਿ ਸਮਾਜ ਨੇ ਤਾਂ ਕੁਝ ਨਾ ਕੁਝ ਕਹਿਣਾ ਹੀ ਹੈ। ਆਪਾਂ ਨੂੰ ਆਪਣਾ ਦੇਖਣਾ ਚਾਹੀਦਾ ਕਿ ਸਾਡੇ ਲਈ ਕੀ ਬਿਹਤਰ ਹੈਗਾ।
ਮੈਮ, ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ ਜੀ?
ਬਹੁਤ ਸੋਹਣੀ, ਬਹੁਤ ਵਧੀਆ ਕਨਸੈਪਟ ਹੈ, ਬਹੁਤ ਹੀ ਵਧੀਆ ਮੂਵੀ ਹੈ।
ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ?
10 ਚੋਂ 10।
ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ?
ਬਿਲਕੁਲ ਬਣਨੀਆਂ ਚਾਹੀਦੀਆਂ ਨੇ ਜੀ, ਬਿਲਕੁਲ। ਫੈਮਿਲੀ ਮੂਵੀ, ਬਹੁਤ ਸੋਹਣੀ ਮੂਵੀ ਹੈ ਜੀ।
ਕੀ ਖਾਸ ਲੱਗਾ ਬੀਜੀ ਤੁਹਾਨੂੰ?
ਦੇਖਣ ਲਈ ਵੀ ਕੋਈ ਸਿੱਖਣ ਵਾਲੀ ਚੀਜ਼ ਆ ਉਹਦੇ ਵਿੱਚ ਵੀ ਕਿਸ ਤਰ੍ਹਾਂ ਕੁੜੀਆਂ ਦੇ ਨਾਲ ਹੁੰਦਾ ਤੇ ਕਿਵੇਂ ਲੋਕ ਤਰੱਕੀਆਂ ਕਰਾਉਂਦੇ ਤੁਹਾਡੇ ਵਰਗੇ।
ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਕੁੜੀਆਂ ਦੇ ਪੇਰੈਂਟਸ ਨੂੰ।
ਕੀ ਕਹਿਣਾ ਚਾਹੁੰਦੇ ਹੋ ਜੀ, ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਅਸੀਂ ਤਾਂ ਮੋਲੀ ਦੇ ਬਾਪ ਹੈ।
ਜਸ ਗਰੇਵਾਲ ਰਾਈਟਰ, ਉਹਦੇ ਫਾਦਰ ਨੇ ਜੀ, ਮਦਰ ਹੈ ਤੇ ਮੈਂ ਸਿਸਟਰ।
ਅੱਛਾ ਜੀ। ਵਾਹ ਜੀ ਵਾਹ। ਫਿਰ ਤਾਂ ਘਰ ਦੇ ਮੈਂਬਰ ਨੇ ਔਰ ਘਰਾਂ ਚੋਂ ਇਹੋ ਜਿਹੇ ਜਜ਼ਬਾਤ ਨਿਕਲ ਕੇ ਸਕਰੀਨ ਤੇ ਲਿਆਉਣੇ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਸੋਹਣੀ ਫਿਲਮ ਸੀ, ਬਹੁਤ ਸੋਹਣੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜੀ?
ਮਦਰ ਆ ਜੀ ਮੈਂ।
ਹਾਂ, ਤੁਸੀਂ ਦੇਖੋ ਇਦਾਂ ਦੇ ਪੁੱਤਰ ਨੂੰ ਜਨਮ ਦਿੱਤਾ ਜਿਹੜੇ ਕਿ ਪੰਜਾਬ ਨੂੰ ਫਿਲਮਾਂ ਦੇ ਰਾਹੀਂ ਸੇਧਾਂ ਦਿੰਦੇ ਨੇ। ਇਹ ਕਿਤੇ ਇਹ ਚੀਜ਼ਾਂ ਤੁਹਾਡੀ ਗੁੜਤੀ ਚੋਂ ਆਈਆਂ ਨੇ, ਤੁਹਾਡੀ ਝੋਲੀ ਚੋਂ ਆਈਆਂ ਨੇ, ਜਿਹੜੀਆਂ ਲੋਕਾਂ ਦੇ ਝੋਲੀ 'ਚ ਪੈ ਰਹੀਆਂ ਨੇ।
ਸ਼ੁਕਰ ਆ ਪਰਮਾਤਮਾ ਦਾ। ਸ਼ੁਕਰ ਆ ਪਰਮਾਤਮਾ ਦਾ, ਸ਼ੁਕਰ ਆ।
ਹਾਂਜੀ, ਮਤਲਬ ਦਾਦਾ ਜੀ ਵੀ, ਮੰਮੀ, ਨਾਨਾ ਜੀ, ਨਾਨੀ ਜੀ ਸਾਰੇ ਲਿਟਰੇਚਰ ਪੜ੍ਹਦੇ ਸੀ, ਘਰ 'ਚ ਲਿਟਰੇਚਰ ਕਾਫੀ ਸੀ, ਪਰ ਅਸੀਂ ਵੀ ਹੈਰਾਨ ਆ ਇੰਨੀਆਂ ਡਿਫਰੈਂਟ ਕਨਸੈਪਟਸ ਤੇ ਲਿਖਣਾ ਮਤਲਬ।
ਸਭ ਤੋਂ ਖਾਸ ਗੱਲ ਕੀ ਲੱਗੀ ਤੁਹਾਨੂੰ ਵੀ ਜਿਹੜੀ ਚੀਜ਼ ਤੁਸੀਂ ਐਕਸਪੈਕਟ ਨਹੀਂ, ਕਈ ਵਾਰੀ ਹੁੰਦਾ ਨਾ ਵੀ ਅੱਛਾ ਆਹ ਵੀ ਕਰ ਲੈਂਦਾ ਭਰਾ?
ਇਹੋ ਜਿਹੀਆਂ ਫਿਲਮਾਂ ਲਿਖਣਾ, ਦਾਣਾ ਪਾਣੀ, ਫਿਰ ਰੌਣਕ, ਫਿਰ ਆਹ। ਜਦੋਂ ਦਾਣਾ ਪਾਣੀ ਰਿਲੀਜ਼ ਹੋਈ ਸੀਗੀ, ਡੈਡੀ ਨੇ ਮੈਨੂੰ ਫੋਨ ਕਰਕੇ ਪੁੱਛਿਆ ਸੀ, ਬੀਬਾ ਇਹ ਨਹੀਂ ਲਿਖੀ ਹੈ ਨਾ ਪੱਕਾ, ਕਿਸੇ ਹੋਰ ਨੇ ਤਾਂ ਨਹੀਂ ਲਿਖੀ? ਸੋ ਇਹ ਅਸੀਂ ਐਕਸਪੈਕਟ ਨਹੀਂ ਸੀ ਕੀਤਾ, ਪਰ ਜੋ ਵੀ ਹੈ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਹੈ ਜੀ, ਜੋ ਇਸ ਫਿਲਮ 'ਚ ਵੀ ਦਿਖਾਇਆ ਵੀ ਪਰਮਾਤਮਾ ਆਪੇ ਲੈ ਕੇ ਚੱਲਦਾ, ਜਦੋਂ ਨੀਤਾਂ ਨੇ ਉਹਨਾਂ ਨੂੰ ਮੁਰਾਦਾਂ ਆਪੇ ਲੱਗਦੀਆਂ ਨੇ, ਹੈ ਨਾ? ਹਾਂਜੀ, thank you.
ਕਿਵੇਂ ਲੱਗੀ ਸਰ ਫਿਲਮ, ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
Amazing sir, first time ਹੈ ਕੋਈ ਮੂਵੀ ਇੱਦਾਂ ਦਾ ਮੈਸੇਜ ਲੈ ਕੇ ਆਈ ਹੈ। ਆਪਾਂ ਅੱਜ ਦੇ ਟਾਈਮ 'ਚ ਫੋਨ ਕਰਕੇ ਅੱਜ ਕੱਲ੍ਹ ਦੇ ਬੱਚੇ ਵੀ, ਅੱਜ ਕੱਲ੍ਹ ਦੀ ਜਨਰੇਸ਼ਨ ਉਹ ਰਿਸ਼ਤਿਆਂ ਤੋਂ ਦੂਰ ਹੋ ਰਹੀ ਹੈ, ਬਟ ਇਹ ਫਿਲਮ ਰਿਸ਼ਤੇ ਦਿਖਾਉਂਦੀ ਹੈ ਜੀ। ਇੱਕ ਚਾਰ ਕੁੜੀਆਂ ਦੇ ਇੱਕ ਪਿਓ ਨੂੰ ਕੀ ਫੀਲ ਹੁੰਦਾ, ਉਹ ਮਤਲਬ ਅੱਜ ਪਰਦੇ 'ਤੇ ਦੇਖਿਆ, ਕਮਾਲ ਬਾ ਕਮਾਲ।
What is the best part? ਸਭ ਤੋਂ ਬੈਸਟ ਪਾਰਟ?
ਬੈਸਟ ਪਾਰਟ ਇਹ ਹੈ ਜੀ ਕਿ ਕਈ ਵਾਰ ਚੀਜ਼ਾਂ ਇੰਨੀਆਂ ਵੱਡੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਦੇਖਣ ਦਾ ਨਜ਼ਰੀਆ ਉਹ ਜਿਵੇਂ ਉਹ ਐਂਡ 'ਤੇ ਹੀਰੋ ਸਾਰਾ ਕੁਛ ਉਹਨੂੰ ਸੈੱਟ ਕਰਦਾ, ਮਤਲਬ ਵੀ ਉਹ ਇੰਨਾ ਵੱਡਾ ਨਹੀਂ ਹੁੰਦਾ, ਬਟ ਆਪਾਂ ਉਹਨੂੰ ਬਹੁਤ ਵੱਡਾ ਬਣਾ ਦਿੰਦੇ ਹਾਂ।
ਪੰਕਜ ਕਪੂਰ ਹੋਣਾ ਦਾ ਪੰਜਾਬੀ ਸਿਨੇਮੇ 'ਚ ਆਉਣਾ?
ਬੈਸਟ। ਮੈਂ ਤਾਂ ਉਹਨਾਂ ਨੂੰ ਹਾਲੀਵੁੱਡ 'ਚ ਦੇਖਿਆ ਪਹਿਲਾਂ, ਬਾਲੀਵੁੱਡ 'ਚ, ਪਰ ਇੱਧਰ ਆ ਕੇ ਉਹਨਾਂ ਦਾ ਅਮੇਜ਼ਿੰਗ, ਉਹਨਾਂ ਦੀ ਐਕਟਿੰਗ ਅਜੀਬ ਜਿਹਾ ਹੀ ਨਸ਼ਾ ਦਿੰਦੀ ਹੈ। ਹਾਂ, ਦੇਖਣ 'ਚ ਮਤਲਬ ਬੰਦਾ ਸੋਚਦਾ ਸਕਰੀਨ ਨੂੰ ਦੇਖਦੇ ਰਹੋ ਹਰ ਵੇਲੇ, ਉਹਨਾਂ ਦੇ ਡਾਇਲੋਗ ਸੁਣਦੇ ਰਹੋ, ਬਹੁਤ ਬਹੁਤ ਅੱਛਾ।
ਬੇਟਾ, ਤੁਹਾਨੂੰ ਕਿਵੇਂ ਲੱਗੀ ਮੂਵੀ?
ਵਧੀਆ।
ਵਧੀਆ ਲੱਗੀ। ਸਭ ਤੋਂ ਖਾਸ ਕੀ ਲੱਗਾ ਫਿਲਮ 'ਚ?
ਸਭ ਕੁਝ ਹੀ ਖਾਸ।
ਸਭ ਕੁਝ ਹੀ ਖਾਸ ਹੈ। ਕਿੰਨੇ ਨੰਬਰ ਦੇਣੇ ਹੋ 10 ਆਫ 10?
10।
10।
10। ਹਾਂ, ਵਾਹ ਜੀ ਵਾਹ, ਕਿਆ ਮੈਮ, ਇਹ ਮੋਸਟਲੀ ਕੁੜੀਆਂ ਦੇ ਇਰਦ ਗਿਰਦ ਘੁੰਮਦੀ ਕਹਾਣੀ, ਕੀ ਕਹਿਣਾ ਚਾਹੋਗੇ?
ਬਹੁਤ ਸੋਹਣੀ ਮੂਵੀ ਆ ਅਤੇ ਮੈਨੂੰ ਐਂ ਲੱਗਿਆ ਕਿ ਹਰ ਇੱਕ ਸੀਨ ਹਰ ਫੈਮਿਲੀ ਦਾ, ਆਪਾਂ ਕਹਿ ਸਕਦੇ ਹਰ ਫੈਮਿਲੀ ਵਿੱਚ ਉਹ ਹੁੰਦਾ ਐਜ਼ it is, ਜਿੱਦਾਂ ਐਂ ਲੱਗ ਰਿਹਾ ਸੀ ਕਿ ਆਪਦੇ ਘਰ ਦੀ ਕਹਾਣੀ ਹੈ।
ਪੰਕਜ ਕਪੂਰ ਆਪਣੇ ਫਾਦਰ ਲੱਗੇ ਡਿਊਰਿੰਗ ਦਾ ਫਿਲਮ?
ਹਾਂਜੀ, ਲੱਗੇ, ਕਿਉਂਕਿ ਅਸੀਂ ਖੁਦ ਪੰਜ ਸਿਸਟਰ ਹਾਂ। ਹਾਂਜੀ, ਮੈਂ ਫੀਲ ਕੀਤਾ ਕਿ ਹਰ ਇੱਕ ਮਤਲਬ ਘਰ ਦੀ ਕਹਾਣੀ ਹੈ, ਕੁਝ ਸੀਨ ਇੱਦਾਂ ਦੇ ਹੈ ਕਿ ਆਪਾਂ ਨੂੰ ਐਂ ਲੱਗਦਾ ਹੈ ਕਿ ਆਪਣੇ ਨਾਲ ਹੀ ਹੋ ਰਿਹਾ ਸਭ ਕੁਛ।
ਕਿੰਨੇ ਨੰਬਰ ਦੇਣੇ ਹੋ ਦਸਾਂ ਚੋਂ?
10 ਚੋਂ 10।